ईद ਦੇ ਤਿਉਹਾਰ ਮੌਕੇ ਸੀਐਮ ਭਗਵੰਤ ਮਾਨ ਨੇ ਮਰੇਲਕੋਟਲੇ ਚ ਪਹੁੰਚ ਕੇ ਕੀਤਾ ਵੱਡਾ ਐਲਾਨ ਮਰੇਲਕੋਟਲੇ ਚ 100 ਐਮਬੀਬੀਐਸ ਸਿੱਟਾ ਵਾਲਾ ਮੈਡੀਕਲ ਕਾਲਜ ਬਣਾਵਾਂਗੇ ਇਸ ਤੋਂ ਇਲਾਵਾ ਕੁੜੀਆਂ ਲਈ ਸਰਕਾਰੀ ਕਾਲਜ ਵੀ ਤਿਆਰ ਹੈ ਸਾਡੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣਾ ਸਾਡੀ ਪਹਿਲੀ ਤਰਜੀਹ ਹੈ ਅੱਗੇ ਦੇਖੋ ਸੀਐਮ ਭਗਵੰਤ ਮਾਨ ਨੇ ਹੋਰ ਕੁਝ ਕੀ ਕਿਹਾ ਅੱਜ ਈਦ ਦੇ ਮੌਕੇ ਤੇ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ ਕਿ ਮਲੇਰ ਕੋਟਲਾ ਨੂੰ ਇੱਕ ਮੈਡੀਕਲ ਕਾਲਜ ਜਿਹੜਾ ਉਹ ਅਪਰੂਵ ਹੋ ਗਿਆ 60 40 ਦੀ ਰੇਸ਼ੋ ਨਾਲ 60 ਜਿਹੜਾ ਸੈਂਟਰ ਦੇ ਨੇ 40 ਪੰਜਾਬ ਦੇ ਨੇ ਫੌਜ ਤੋਂ ਅਸੀਂ ਜ਼ਮੀਨ ਵੀ ਲੈ ਲਈ ਬਸ ਆਉਣ ਵਾਲੇ ਦਿਨਾਂ 'ਚ ਉਹਦਾ ਕੰਮ ਚੱਲ ਪੂਗਾ ਜਿਸ ਵਿੱਚ 100 ਐਮਬੀਬੀਸ ਦੀਆਂ ਸੀਟਾਂ ਨੇ ਸਾਡੇ ਬੱਚੇ ਇੱਥੇ ਹੀ ਰਹਿ ਕੇ ਡਾਕਟਰੀ ਪੜਾਈ ਕਰਨਗੇ ਤੇ ਜਦੋਂ ਕਾਲਜ ਆਉਂਦਾ ਤਾਂ ਉਹਦੇ ਨਾਲ ਸ਼ਰਤ ਹੁੰਦੀ ਹੈ ਕਿ 150 ਤੋਂ 200 ਬੈੱਡ ਦਾ ਹਸਪੀਟਲ ਵੀ ਬਣਾਉਣਾ ਪੈਂਦਾ ਸੋ ਨਾਲ ਹਸਪੀਟਲ ਵੀ ਜਿਹੜਾ ਉਹ ਅਪਗ੍ਰੇਡ ਹੋਊਗਾ ਹਸਪੀਟਲ ਵੀ ਜਿਹੜਾ ਉਹ ਲੇਟੈਸਟ ਇਕੁਪਮੈਂਟ ਦੇ ਨਾਲ ਲੈਸ ਹੋਊਗਾ ਮਲੇ ਕੋਲਾ ਵਾਸਤੇ ਬਹੁਤ ਸਾਰੇ ਹੋਰ ਪ੍ਰੋਜੈਕਟ ਜਿਹੜੇ ਨੇ ਜਿਵੇਂ ਗਵਰਨਮੈਂਟ ਗਰਲਜ਼ ਕਾਲਜ ਜਿਹੜਾ ਕੁੜੀਆਂ ਦਾ ਕਾਲਜ ਉਹ ਵੀ ਬਿਲਡਿੰਗ ਬਣ ਗਈ ਹੈ ਬਸ ਆਉਣ ਵਾਲੇ ਦਿਨਾਂ 'ਚ ਉੱਥੇ ਪੜ੍ਹਾਈ ਸ਼ੁਰੂ ਹੋ ਜਾਊਗੀ ਤੇ ਕਿਉਂਕਿ ਅਸੀਂ ਐਜੂਕੇਸ਼ਨ ਵੱਲ ਬਹੁਤ ਧਿਆਨ ਦੇ ਰਹੇ ਆਂ ਜੇ ਪੜ੍ਹਾਈ ਲਿਖਾਈ ਹੋਊਗੀ ਤਾਂ ਤਰੱਕੀ ਹੋਊਗੀ ਇਸ ਤੋਂ ਇਲਾਵਾ ਮਲੇ ਕੋਲਾ ਨਵਾਂ ਜ਼ਿਲ੍ਹਾ ਬਣਿਆ ਤਾਂ ਨਵੀਆਂ ਬਿਲਡਿੰਗਾਂ ਬਣਨ ਗਈਆਂ डीसी कॉम्प्लेक्स तहसील कॉम्प्लेक्स ਇਹ ਸਾਰੇ ਬਣ ਕੇ ਨਕਸ਼ੇ ਤਿਆਰ ਨੇ ਪੈਸੇ ਵੀ ਖਾਤਿਆਂ ਚ ਆ ਗਏ ਨੇ ਤੇ ਹੁਣ ਤੁਹਾਨੂੰ ਆਪਣੇ ਕੰਮਕਾਰ ਕਰਨ ਲਈ ਕਿਤੇ ਇਧਰ ਉਧਰ ਜਾਣ ਦੀ ਲੋੜ ਨਹੀਂ ਪੈਣੀ ਮੈਂ ਮਲੇਰਕੋਟਲੇ ਨੂੰ ਕੋਈ ਬਗਾਨਾ ਸ਼ਹਿਰ ਨਹੀਂ ਸਮਝਦਾ ਕਿਉਂਕਿ ਮੈਂ ਇੱਕ ਸਰਕਾਰੀ ਕਾਲਜ ਮਲੇਰਕੋਟਲਾ ਚ ਜਦੋਂ ਕਾਲਜ ਪੜ੍ਹਦਾ ਹੁੰਦਾ ਸੀ ਮੈਂ ਸੁਨਾਮ ਤਾਂ ਬਹੁਤ ਸਾਰੇ ਯੂਥ ਫੈਸਟੀਵਲਾਂ 'ਚ ਮਲੇਰਕੋਲੇ ਤੋਂ ਮੈਂ ਇਨਾਮ ਜਿੱਤੇ ਆ, ਟਰੋਫੀਆਂ ਜਿੱਤੀਆਂ। ਬਹੁਤ ਸਾਰੇ ਲੋਕ ਖੜੇ ਵੀ ਹੋਣਗੇ ਸਟੇਜ 'ਤੇ ਜਿਨ੍ਹਾਂ ਨੇ ਉਸ ਵੇਲੇ ਦੇਖਿਆ ਹੋਊਗਾ। ਸੋ ਅੱਜ ਈਦ ਦੇ ਮੌਕੇ ਤੇ ਜਿਹੜਾ ਪੂਰੀ ਦੁਨੀਆ ਦੇ ਵਿੱਚ ਈਦ ਮਨਾਈ ਜਾ ਰਹੀ ਹੈ, ਮਲੇਰਕੋਲੇ ਦੀ ਈਦ ਜਿਹੜੀ ਉਹ ਖਾਸ ਹੁੰਦੀ ਹੈ। ਹਰੇ ਸ਼ਹਿਰ ਜਿਹੜਾ ਇਹ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ। ਜਦੋਂ ਨਵਾਬ ਨੇ ਮਲੇ ਕੋਲੇ ਦੇ ਨਵਾਬ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਹਿਬਜ਼ਾਦਿਆਂ ਨੂੰ ਜਦੋਂ ਚਿੜਿਆ ਜਾ ਰਿਹਾ ਸੀ ਸਰਹੰਤਾ ਹਾ ਦਾ ਨਾਰਾ ਮਾਰਿਆ ਸੀ ਉਸੇ ਕਰਕੇ ਆਪਣੀ ਜਿਹੜੀ ਭਾਈਚਾਰਕ ਸਾਂਝ ਹੈ ਉਹ ਇੰਨੀ ਸਟਰੋਂਗ ਹੈ ਇੰਨੀ ਤਕੜੀ ਹੈ ਕਿ ਇਹਨੂੰ ਕੋਈ ਤੋੜ ਨਹੀਂ ਸਕਦਾ ਔਰ ਪੰਜਾਬ ਦੇ ਵਿੱਚ ਮੈਂ ਪਿਛਲੀ ਵਾਰ ਵੀ ਕਿਹਾ ਸੀ ਅੱਜ ਵੀ ਕਹਿਣਾ ਹਰ ਕਿਸਮ ਦਾ ਬੀਜ ਉਗ ਪੈਂਦਾ ਪਰ ਨਫ਼ਰਤ ਦਾ ਬੀਜ ਪੰਜਾਬ ਚ ਉਗ ਨਹੀਂ ਸਕਦਾ ਔਰ ਨਾ ਹੀ ਅਸੀਂ ਉਗਣ ਦੇਣਾ ਨਫ਼ਰਤ ਦਾ ਬੀਜ ਪੰਜਾਬ ਦੇ ਵਿੱਚ ईद ਦੇ ਤਿਉਹਾਰ ਮੌਕੇ ਸੀਐਮ ਭਗਵੰਤ ਮਾਨ ਨੇ ਮਰੇਲਕੋਟਲੇ 'ਚ ਪਹੁੰਚ ਕੇ ਕੀਤਾ ਵੱਡਾ ਐਲਾਨ ਮਰੇਲਕੋਟਲੇ 'ਚ 100 ਐਮਬੀਬੀਐਸ ਸਿਟਾ ਵਾਲਾ ਮੈਡੀਕਲ ਕਾਲਜ ਬਣਾਵਾਂਗੇ ਇਸ ਤੋਂ ਇਲਾਵਾ ਕੁੜੀਆਂ ਲਈ ਸਰਕਾਰੀ ਕਾਲਜ ਵੀ ਤਿਆਰ ਹੈ ਸਾਡੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣਾ ਸਾਡੀ ਪਹਿਲੀ ਤਰਜੀਹ ਹੈ ਅੱਗੇ ਦੇਖੋ ਸੀਐਮ ਭਗਵੰਤ ਮਾਨ ਨੇ ਹੋਰ ਕੁਝ ਕੀ ਕਿਹਾ ਅੱਜ ਈਦ ਦੇ ਮੌਕੇ ਤੇ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ ਕਿ ਮਲੇਰ ਕੋਟਲਾ ਨੂੰ ਇੱਕ ਕੰਮ ਮੈਡੀਕਲ ਕਾਲਜ ਜਿਹੜਾ ਉਹ ਅਪਰੂਵ ਹੋ ਗਿਆ 60 40 ਦੀ ਰੇਸ਼ੋ ਨਾਲ 60 ਜਿਹੜਾ ਸੈਂਟਰ ਦੇ ਨੇ 40 ਪੰਜਾਬ ਦੇ ਨੇ ਫੌਜ ਤੋਂ ਅਸੀਂ ਜ਼ਮੀਨ ਵੀ ਲੈ ਲਈ ਬਸ ਆਉਣ ਵਾਲੇ ਦਿਨਾਂ 'ਚ ਉਹਦਾ ਕੰਮ ਚੱਲ ਪੂਗਾ ਜਿਦੇ 'ਚ 100 ਐਮਬੀਬੀਸ ਦੀਆਂ ਸੀਟਾਂ ਨੇ ਸਾਡੇ ਬੱਚੇ ਇੱਥੇ ਹੀ ਰਹਿ ਕੇ ਡਾਕਟਰੀ ਦੀ ਪੜਾਈ ਕਰਨਗੇ ਤੇ ਜਦੋਂ ਕਾਲਜ ਆਉਂਦਾ ਤਾਂ ਉਹਦੇ ਨਾਲ ਸ਼ਰਤ ਹੁੰਦੀ ਹੈ ਕਿ 150 ਤੋਂ 200 ਬੈੱਡ ਦਾ ਹਸਪਤਾਲ ਵੀ ਬਣਾਉਣਾ ਪੈਂਦਾ ਸੋ ਨਾਲ ਹਸਪਤਾਲ ਵੀ ਜਿਹੜਾ ਉਹ ਅਪਗ੍ਰੇਡ ਹੋਊਗਾ ਹਸਪਤਾਲ ਵੀ ਜਿਹੜਾ ਉਹ ਲੇਟੈਸਟ ਇਕੁਪਮੈਂਟ ਦੇ ਨਾਲ ਲੈਸ ਹੋਊਗਾ ਮਲੇ ਕੋਲਾ ਵਾਸਤੇ ਬਹੁਤ ਸਾਰੇ ਹੋਰ ਪ੍ਰੋਜੈਕਟ ਜਿਹੜੇ ਨੇ ਜਿਵੇਂ ਗਵਰਨਮੈਂਟ ਗਰਲਜ਼ ਕਾਲਜ ਜਿਹੜਾ ਕੁੜੀਆਂ ਦਾ ਕਾਲਜ ਉਹ ਵੀ ਬਿਲਡਿੰਗ ਬਣ ਗਈ ਹੈ ਬਸ ਆਉਣ ਵਾਲੇ ਦਿਨਾਂ 'ਚ ਉੱਥੇ ਪੜ੍ਹਾਈ ਸ਼ੁਰੂ ਹੋ ਚੁਗੀ ਤੇ ਕਿਉਂਕਿ ਅਸੀਂ ਐਜੂਕੇਸ਼ਨ ਵੱਲ ਬਹੁਤ ਧਿਆਨ ਦੇ ਰਹੇ ਆਂ ਜੇ ਪੜ੍ਹਾਈ ਲਿਖਾਈ ਹੋਊਗੀ ਤਾਂ ਤਰੱਕੀ ਹੋਊਗੀ ਇਸ ਤੋਂ ਇਲਾਵਾ ਮਲੇ ਕੋਲਾ ਨਵਾਂ ਜ਼ਿਲ੍ਹਾ ਬਣਿਆ ਤਾਂ ਨਵੀਆਂ ਬਿਲਡਿੰਗਾਂ ਬਣਨਗੀਆਂ डीसी कॉम्प्लेक्स तहसील कॉम्प्लेक्स ਇਹ ਸਾਰੇ ਬਣ ਕੇ ਨਕਸ਼ੇ ਤਿਆਰ ਨੇ ਪੈਸੇ ਵੀ ਖਾਤਿਆਂ ਚ ਆ ਗਏ ਨੇ ਤੇ ਹੁਣ ਤੁਹਾਨੂੰ ਆਪਣੇ ਕੰਮ ਕਾਰ ਕਰਨ ਲਈ ਕਿਤੇ ਇਧਰ ਉਧਰ ਜਾਣ ਦੀ ਲੋੜ ਨਹੀਂ ਪੈਣੀ ਮੈਂ ਮਲੇਰਕੋਟਲੇ ਨੂੰ ਕੋਈ ਬਗਾਨਾ ਸ਼ਹਿਰ ਨਹੀਂ ਸਮਝਦਾ ਕਿਉਂਕਿ ਮੈਂ ਇੱਕ ਸਰਕਾਰੀ ਕਾਲਜ ਮਲੇਰਕੋਟਲਾ ਚ ਜਦੋਂ ਕਾਲਜ ਪੜ੍ਹਦਾ ਹੁੰਦਾ ਸੀ ਮੈਂ ਸੁਨਾਮ ਤਾਂ ਬਹੁਤ ਸਾਰੇ ਯੂਥ ਫੈਸਟੀਵਲਾਂ 'ਚ ਮਲੇਰ ਕੋਲੇ ਤੋਂ ਮੈਂ ਇਨਾਮ ਜਿੱਤੇ ਆ, ਟਰੋਫੀਆਂ ਜਿੱਤੀਆਂ। ਬਹੁਤ ਸਾਰੇ ਲੋਕ ਖੜੇ ਵੀ ਹੋਣਗੇ ਸਟੇਜ 'ਤੇ ਜਿਨ੍ਹਾਂ ਨੇ ਉਸ ਵੇਲੇ ਦੇਖਿਆ ਹੋਊਗਾ। ਸਵਾਜ ਈਦ ਦੇ ਮੌਕੇ ਤੇ ਜਿਹੜਾ ਪੂਰੀ ਦੁਨੀਆ ਦੇ ਵਿੱਚ ਈਦ ਮਨਾਈ ਜਾ ਰਹੀ ਹੈ, ਮਲੇਰ ਕੋਲੇ ਦੀ ਈਦ ਜਿਹੜੀ ਉਹ ਖਾਸ ਹੁੰਦੀ ਹੈ। ਅਰੇ ਸ਼ਹਿਰ ਜਿਹੜਾ ਇਹ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ। ਜਦੋਂ ਨਵਾਬ ਨੇ ਮਲੇ ਕੋਲੇ ਦੇ ਨਵਾਬ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਚਿੜਿਆ ਜਾ ਰਿਹਾ ਸੀ ਸਰਾਂਤਾ ਹਾ ਦਾ ਨਾਰਾ ਮਾਰਿਆ ਸੀ ਉਸੇ ਕਰਕੇ ਆਪਣੀ ਜਿਹੜੀ ਭਾਈਚਾਰਕ ਸਾਂਝ ਹੈ ਉਹ ਇੰਨੀ ਸਟਰੋਂਗ ਹੈ ਇੰਨੀ ਤਕੜੀ ਹੈ ਕਿ ਇਹਨੂੰ ਕੋਈ ਤੋੜ ਨਹੀਂ ਸਕਦਾ ਔਰ ਪੰਜਾਬ ਦੇ ਵਿੱਚ ਮੈਂ ਪਿਛਲੀ ਵਾਰ ਵੀ ਕਿਹਾ ਸੀ ਅੱਜ ਵੀ ਕਹਿਣਾ ਹਰ ਕਿਸਮ ਦਾ ਬੀਜ ਉਗ ਪੈਂਦਾ ਪਰ ਨਫ਼ਰਤ ਦਾ ਬੀਜ ਪੰਜਾਬ ਚ ਉਗ ਨਹੀਂ ਸਕਦਾ ਔਰ ਨਾ ਹੀ ਅਸੀਂ ਉਗਣ ਦੇਣਾ ਨਫ਼ਰਤ ਦਾ ਬੀਜ ਪੰਜਾਬ ਦੇ ਵਿੱਚ